ਬਜਟ ਦਾ ਕੀ ਹੈ ਮਸਲਾ? ਕਿਹੜੇ ਦੇਸ਼ ਨੇ ਸਭ ਤੋਂ ਪਹਿਲਾਂ ਬਜਟ ਕੀਤਾ ਸੀ ਪੇਸ਼? ਦੇਸ਼ ਦੇ ਲੋਕਾਂ ਨੂੰ ਬਜਟ ਤੋਂ ਕੀ ਹੁੰਦੀਆਂ ਨੇ ਉਮੀਦਾਂ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ NRI TV ਨਾਲ, ਮੈਂ ਹਾਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਹਰ ਸਾਲ ਬਜਟ ਪੇਸ਼ ਹੁੰਦਾ ਹੈ ਤੇ ਉਸ ਤੇ ਕਾਫੀ ਉਮੀਦਾਂ ਜਿਹੜੀਆਂ ਲੋਕਾਂ ਨੇ ਲਗਾਈਆਂ ਹੁੰਦੀਆਂ ਨੇ। ਤਾਂ ਬਜਟ ਹੁਣ ਵੀ ਜਿਹੜਾ ਪੇਸ਼ ਹੋਣ ਜਾ ਰਿਹਾ ਤੇ ਇਸ ਤੇ ਅੱਜ ਗੱਲਬਾਤ ਕਰਾਂਗੇ ਕਿ ਬਜਟ ਕਿੱਥੋਂ ਬਣਿਆ ਤੇ ਬਜਟ ਸ਼ਬਦ ਕਿੱਥੋਂ ਆਇਆ ਤੇ ਸਭ ਤੋਂ ਪਹਿਲਾਂ ਕਿਹੜੇ ਦੇਸ਼ ਨੇ ਬਜਟ ਪੇਸ਼ ਕੀਤਾ ਸੀ। ਤਾਂ ਅਕਸਰ ਜਦੋਂ ਕੋਈ ਵੱਡਾ ਕੰਮ ਕਰਨਾ ਹੁੰਦਾ ਘਰ ਵਿੱਚ, ਜਾਂ ਕੋਈ ਅਸੀਂ ਕਹਿ ਸਕਦੇ ਹਾਂ ਜਿਹੜੇ ਕਿ ਵਿਆਹ ਸਮਾਗਮ ਦਾ ਕੋਈ ਤਿਆਰੀ ਕਰਨੀ ਹੁੰਦੀ ਹੈ ਘਰ ਵਿੱਚ, ਤਾਂ ਅਸੀਂ ਸਭ ਤੋਂ ਪਹਿਲਾਂ ਆਪਣਾ ਜਿਹੜਾ ਬਜਟ ਯਾਨੀ ਕਿ ਪੈਸਾ ਦੇਖਦੇ ਹਾਂ ਕਿ ਸਾਡੇ ਕੋਲ ਪੈਸਾ ਕਿੰਨਾ ਹੈ, ਕਿੰਨੀ ਲਾਗਤ ਆਏਗੀ ਤੇ ਕੀ ਕੁਝ ਖਰਚਾ ਆ ਸਕਦਾ ਹੈ। ਤਾਂ ਉਸ ਸਭ ਨੂੰ ਜੇਕਰ ਅਸੀਂ ਵੱਡੇ ਪੱਧਰ ਤੇ ਦੇਖੀਏ, ਦੇਸ਼ ਦੇ ਰਾਜਨੇਤਾ ਤੱਕ ਜੋੜੀਏ ਉਸ ਨੂੰ, ਤਾਂ ਦੇਸ਼ ਦੀ ਇਕਨੋਮੀ ਨਾਲ ਜੋੜੀਏ ਤਾਂ ਉਸ ਨੂੰ ਬਜਟ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ। ਤਾਂ ਇਸੇ ਤਰੀਕੇ ਨਾਲ ਦੇਸ਼ ਦਾ ਬਜਟ ਬਣਦਾ ਹੈ ਅਤੇ ਦੇਸ਼ ਵਿੱਚ ਜੋ ਜਿਹੜੇ ਆ ਡਿਵੈਲਪਮੈਂਟ ਦੇ ਲਈ ਕੰਮਕਾਰ ਹੁੰਦੇ ਨੇ, ਹੋਣੇ ਹੁੰਦੇ ਨੇ, ਜਾਂ ਚੱਲ ਰਹੇ ਡਿਵੈਲਪਮੈਂਟ ਦੇ ਲਈ ਪੈਸਾ ਜਿਹੜਾ ਹੋਰ ਜਿਹੜਾ ਲਾਉਣਾ ਹੁੰਦਾ ਹੈ, ਤਾਂ ਉਸ ਦੇ ਲਈ ਜਿਹੜੀ ਤਿਆਰੀ ਕੀਤੀ ਜਾਂਦੀ ਹੈ ਉਹੀ ਬਜਟ ਹੁੰਦਾ ਹੈ। ਜਿਸ ਦੇ ਚੱਲਦਿਆਂ ਅਕਸਰ ਅਸੀਂ ਦੇਖਦੇ ਹਾਂ ਕਿ ਦੇਸ਼ ਭਰ ਵਿੱਚ ਹਰ ਸਾਲ 1 ਫਰਵਰੀ ਨੂੰ ਬਜਟ ਪੇਸ਼ ਕੀਤਾ ਜਾਂਦਾ ਹੈ ਤੇ ਉਸ ਤੇ ਕਾਫੀ ਉਮੀਦਾਂ ਜਿਹੜੀਆਂ ਲੋਕਾਂ ਨੇ ਲਗਾਈਆਂ ਹੁੰਦੀਆਂ ਨੇ ਅਤੇ ਕਈ ਵਾਰ ਉਹ ਉਮੀਦਾਂ ਤੇ ਜਿਹੜਾ ਪਾਣੀ ਵੀ ਫਿਰ ਜਾਂਦਾ ਹੈ ਤੇ ਕਈ ਵਾਰ ਉਮੀਦਾਂ ਤੇ ਉਹ ਬਜਟ ਜਿਹੜਾ ਖਰਾ ਵੀ ਉਤਰ ਜਾਂਦਾ ਹੈ। ਤਾਂ ਹਰ ਦੇਸ਼ ਆਪਣੇ ਦੇਸ਼ ਵਾਸੀਆਂ ਦੇ ਲਈ ਬਜਟ ਪੇਸ਼ ਕਰਦਾ ਹੈ। ਇਸ ਤਰ੍ਹਾਂ ਹਰ ਸਾਲ 1 ਫਰਵਰੀ ਨੂੰ ਇੰਡੀਆ ਦੇ ਵਿੱਚ ਵੀ ਬਜਟ ਪੇਸ਼ ਕੀਤਾ ਜਾਂਦਾ ਹੈ। ਇੱਕ ਵਾਰ ਫਿਰ ਤੋਂ ਨਿਰਮਲਾ ਸੀਤਾਰਮਨ ਬਜਟ ਪੇਸ਼ ਕਰਨਗੇ। ਉਹ 8ਵਾਂ ਬਜਟ ਬਤੌਰ ਵਿੱਤ ਮੰਤਰੀ ਨੇ ਜਿਹੜੇ ਪੇਸ਼ ਕਰਨ ਜਾ ਰਹੇ ਨੇ। ਤਾਂ 8ਵੀਂ ਵਾਰ ਉਹਨਾਂ ਦੇ ਹੱਥ ਜਿਹੜੇ ਆ ਅਜਿਹੀ ਜਿਹੜੀ ਅਸੀਂ ਕਹਿ ਸਕਦੇ ਹਾਂ ਜਿਹੜੇ ਆ ਵੱਡੀ ਸਫਲਤਾ ਹਾਸਲ ਹੋਈ ਆ ਉਹਨਾਂ ਨੂੰ, ਜਾਂ ਕਹਿ ਸਕਦੇ ਹੋ ਕਿ ਬਜਟ ਦਾ ਬੈਗ ਆ ਜਿਹੜਾ ਫੜਨ ਦਾ ਫਿਰ ਤੋਂ ਜਿਹੜਾ ਮੌਕਾ ਮਿਲਿਆ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੂੰ, ਤਾਂ ਉਹ 8ਵੇਂ ਵਾਰ ਬਜਟ ਪੇਸ਼ ਜਿਹੜਾ ਦੇਸ਼ ਦਾ ਪੇਸ਼ ਕਰਨ ਜਾ ਰਹੇ ਨੇ। ਵਿੱਤ ਮੰਤਰੀ ਨਿਰਮਲਾ ਸੀਤਾਰਮਨ 1 ਫਰਵਰੀ 2025 ਨੂੰ ਦੇਸ਼ ਦਾ ਕੇਂਦਰੀ ਬਜਟ ਪੇਸ਼ ਕਰਨਗੇ। ਉਹਨਾਂ ਦਾ ਬਜਟ ਭਾਸ਼ਣ ਸਵੇਰੇ 11 ਵਜੇ ਲੋਕ ਸਭਾ ਵਿੱਚ ਸ਼ੁਰੂ ਹੋਵੇਗਾ। ਇਹ ਨਿਰਮਲਾ ਸੀਤਾਰਮਨ ਦਾ 8ਵਾਂ ਬਜਟ ਵਿੱਤ ਮੰਤਰੀ ਵਜੋਂ ਹੋਵੇਗਾ। ਇਸ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਨੇ। ਹਾਲ ਹੀ ਵਿੱਚ ਮੰਤਰਾਲੇ ਵਿੱਚ ਹਲਵਾ ਸੈਰੇਮਨੀ ਤੋਂ ਬਾਅਦ ਬਜਟ ਦੀ ਲੋਕ ਇਨ ਪ੍ਰਕਿਰਿਆ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਸੰਭਵ ਹੈ ਕਿ ਬਜਟ ਨੂੰ ਅੰਤਮ ਰੂਪ ਦਿੱਤਾ ਗਿਆ। ਸਭ ਤੋਂ ਪਹਿਲਾਂ ਇਸ ਦੇਸ਼ ਨੇ ਪੇਸ਼ ਕੀਤਾ ਸੀ ਬਜਟ। ਜਾਂ ਅਸੀਂ ਅਕਸਰ ਸੋਚਦੇ ਹਾਂ ਕਿ ਬਜਟ ਕਿੱਥੋਂ ਆਇਆ, ਕਿੱਥੋਂ ਇਸ ਦੀ ਜਿਹੜੀ ਹੈ ਪ੍ਰਕਿਰਿਆ ਸ਼ੁਰੂ ਹੋ ਗਈ ਕਿ ਦੇਸ਼ ਦੇ ਲਈ ਬਜਟ ਵੀ ਜ਼ਰੂਰੀ ਹੈ। ਤਾਂ ਦੱਸ ਦਈਏ ਕਿ ਬਜਟ ਸ਼ਬਦ ਆ ਜਿਹੜਾ ਉਹ ਮੂਲ ਲੈਟਿਨ ਸ਼ਬਦ ਬੁਲਗਾ ਤੋਂ ਹੈ, ਯਾਨੀ ਕਿ ਲੈਟਿਨ ਭਾਸ਼ਾ ਤੋਂ ਇਹ ਸ਼ਬਦ ਆਇਆ ਅਤੇ ਲੈਟਿਨ ਦੇ ਸ਼ਬਦ ਬੁਲਗਾ ਤੋਂ ਬਜਟ ਤੱਕ ਦਾ ਜਿਹੜਾ ਇਹ ਸਫ਼ਰ ਬਣਿਆ। ਫਰਾਂਸੀਸੀ ਭਾਸ਼ਾ ਵਿੱਚ ਇਸ ਨੂੰ ਬੇਗੁਟ ਕਿਹਾ ਜਾਂਦਾ ਹੈ। ਜਦੋਂ ਇਸ ਸ਼ਬਦ ਨੂੰ ਅੰਗਰੇਜ਼ੀ ਵਿੱਚ ਵਰਤਿਆ ਗਿਆ ਤਾਂ ਇਹ ਬੋਗੇਟ ਬਣ ਗਿਆ, ਜੋ ਬਾਅਦ ਵਿੱਚ ਹੌਲੇ-ਹੌਲੇ ਡਿਵੈਲਪਮੈਂਟ ਦੇ ਤੌਰ ਤੇ ਕਹਿ ਸਕਦੇ ਹੋ ਜਿਵੇਂ ਜਿਵੇਂ ਸਮਾਂ ਬੀਤਦਾ ਗਿਆ ਤਾਂ ਉਸ ਤੋਂ ਬਾਅਦ ਇਸ ਨੂੰ ਬਜਟ ਕਿਹਾ ਜਾਣ ਲੱਗਿਆ। ਹੁਣ ਆਉਂਦੇ ਹਾਂ ਸਵਾਲ ਤੇ ਕਿ ਦੁਨੀਆ ਵਿੱਚ ਸਭ ਤੋਂ ਪਹਿਲਾਂ ਬਜਟ ਪੇਸ਼ ਕਰਨ ਦੇ ਮਾਮਲੇ ਵਿੱਚ ਕੌਣ ਸੀਗਾ? ਤਾਂ ਸਭ ਤੋਂ ਅਹਿਮ ਸਵਾਲ ਹੈ ਕਿ ਸਭ ਤੋਂ ਪਹਿਲਾਂ ਬਜਟ ਕਿਹੜੇ ਦੇਸ਼ ਨੇ ਪੇਸ਼ ਕੀਤਾ ਸੀ, ਜਿਸ ਦਾ ਕਿ ਅਸੀਂ ਦੇਖਦੇ ਹਾਂ ਕਿ ਸਭ ਤੋਂ ਪਹਿਲਾਂ ਬਜਟ ਆ ਜਿਹੜਾ ਪੇਸ਼ ਕਰਨ ਵਾਲਾ ਜਿਹੜਾ ਦੇਸ਼ ਹੈ ਉਹ ਇੰਗਲੈਂਡ ਹੈ, ਜਿਸ ਦਾ ਸਭ ਤੋਂ ਪਹਿਲਾਂ ਨਾਮ ਆਉਂਦਾ ਹੈ। ਇੱਥੋਂ ਇਸ ਦੀ ਸ਼ੁਰੂਆਤ ਹੋਈ। ਜਾਣਕਾਰੀ ਅਨੁਸਾਰ 1760 ਵਿੱਚ ਸਭ ਤੋਂ ਪਹਿਲਾਂ ਹਰ ਵਿੱਤੀ ਸਾਲ ਦੀ ਸ਼ੁਰੂਆਤ ਵਿੱਚ ਬਜਟ ਪੇਸ਼ ਕਰਨ ਦੀ ਪ੍ਰਥਾ ਸ਼ੁਰੂ ਹੋਈ ਸੀ। ਇੱਥੋਂ ਬਜਟ ਦੀ ਪ੍ਰਥਾ ਹੋਰ ਦੇਸ਼ਾਂ ਤੱਕ ਵੀ ਫੈਲ ਗਈ ਅਤੇ ਇਸ ਨੂੰ ਸਰਕਾਰਾਂ ਦੁਆਰਾ ਪੇਸ਼ ਕੀਤਾ ਜਾਣ ਲੱਗਿਆ। ਜਿਵੇਂ ਅਸੀਂ ਅਕਸਰ ਦੇਖਦੇ ਹਾਂ ਕਿ ਚੋਣਾਂ ਦਰਮਿਆਨ ਚੋਣ ਮੈਨੀਫੈਸਟੋ ਲਿਆਂਦੇ ਜਾਂਦੇ ਆ ਤੇ ਲੋਕਾਂ ਦੇ ਲਈ ਇੱਕ ਲਿਖਤੀ ਵਾਅਦਾ ਜਿਹੜਾ ਕਹਿ ਸਕਦੇ ਹੋ ਕਿ ਮੈਨੀਫੈਸਟੋ ਦੇ ਰੂਪ ਵਿੱਚ ਜਿਹੜਾ ਪਾਰਟੀਆਂ ਕਰਦੀਆਂ ਨੇ, ਤਾਂ ਉਸੇ ਤਰੀਕੇ ਨਾਲ ਬਜਟ ਹੈ ਜਿਹੜਾ ਉਹ ਦੇਸ਼ ਦੇ ਵਿੱਚ ਕੰਮ ਕਰਨ ਦੇ ਲਈ ਇੱਕ ਵਾਅਦਾ ਹੁੰਦਾ ਜਾਂ ਇੱਕ ਜਿਹੜਾ ਟੀਚਾ ਹੁੰਦਾ ਸਰਕਾਰਾਂ ਦਾ, ਮੌਕੇ ਦੀਆਂ ਸਰਕਾਰਾਂ ਦਾ, ਕਿ ਅਸੀਂ ਇਸ ਹੱਦ ਤੱਕ ਵਿਕਾਸ ਕਾਰਜ ਕਰਾਂਗੇ, ਇਸ ਹੱਦ ਤੱਕ ਘੱਟ ਤੋਂ ਘੱਟ ਪੈਸਾ ਲਗਾ ਕੇ ਵੱਧ ਤੋਂ ਵੱਧ ਵਿਕਾਸ ਕਾਰਜ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਇਸ ਤਰੀਕੇ ਨਾਲ ਬਜਟ ਹੈ ਜਿਹੜਾ ਉਹ ਬਣਾਇਆ ਜਾਂਦਾ। ਤਾਂ ਹੁਣ ਸਭ ਤੋਂ ਅਹਿਮ ਸਵਾਲ ਤੁਹਾਡੇ ਮਨ ਵਿੱਚ ਇਹ ਵੀ ਆ ਰਿਹਾ ਹੋਣਾ ਕਿ ਭਾਰਤ ਵਿੱਚ ਸਭ ਤੋਂ ਪਹਿਲਾਂ ਜਿਹੜਾ ਬਜਟ ਹੈ ਉਹ ਕਦੋਂ ਪੇਸ਼ ਹੋਇਆ ਸੀ ਤੇ ਕਿਸ ਨੇ ਇਸ ਨੂੰ ਪੇਸ਼ ਕੀਤਾ ਸੀ। ਭਾਰਤ ਵਿੱਚ ਬਜਟ ਦੀ ਸ਼ੁਰੂਆਤ ਆਜ਼ਾਦੀ ਤੋਂ ਕਾਫੀ ਪਹਿਲਾਂ ਹੀ ਹੋ ਗਈ ਸੀ। ਬ੍ਰਿਟਿਸ਼ ਰਾਜ ਦੇ ਦੌਰਾਨ 1857 ਦੇ ਵਿਦਰੋਹੀ ਤੋਂ ਬਾਅਦ ਦੇਸ਼ ਦੀ ਵਿੱਤੀ ਪ੍ਰਣਾਲੀ ਵਿੱਚ ਸੁਧਾਰ ਕਰਨ ਲਈ ਅੰਗਰੇਜ਼ਾਂ ਨੇ ਮਹਾਨ ਅਰਥ ਸ਼ਾਸਤਰੀ ਜੇਮਸ ਵਿਲਸਨ ਨੂੰ ਭਾਰਤ ਬੁਲਾਇਆ ਸੀ। ਉਹਨਾਂ ਨੇ 7 ਅਪ੍ਰੈਲ 1860 ਨੂੰ ਭਾਰਤ ਦਾ ਪਹਿਲਾ ਕੇਂਦਰੀ ਬਜਟ ਪੇਸ਼ ਕੀਤਾ ਸੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਤਤਕਾਲੀ ਵਿੱਤ ਮੰਤਰੀ ਆਰ.ਕੇ. ਸ਼ਨਮੁਖ ਚੈਟੀ ਨੇ 26 ਨਵੰਬਰ 1947 ਨੂੰ ਆਜ਼ਾਦ ਭਾਰਤ ਦਾ ਪਹਿਲਾ ਬਜਟ ਪੇਸ਼ ਕੀਤਾ ਸੀ। ਤਾਂ ਇਸ ਤਰੀਕੇ ਨਾਲ ਸਾਡੇ ਦੇਸ਼ 'ਚ ਵੀ ਇਹ ਪਿਰਤ ਪਈ ਕਿ ਅਸੀਂ ਵੀ ਦੇਸ਼ ਵਿੱਚ ਬਜਟ ਪੇਸ਼ ਕਰੀਏ ਤੇ ਅਸੀਂ ਟੀਚਾ ਰੱਖੀਏ ਕਿ ਅਸੀਂ ਇਸ ਸਾਲ ਦੇ ਅੰਦਰ ਅੰਦਰ ਇੰਨਾ ਵਿਕਾਸ ਕਾਰਜ ਕਰਨਾ ਹੈ ਤੇ ਇੰਨੇ ਲੋਕ ਜਿਹੜੇ ਲੋਕਾਂ ਦੇ ਲਈ ਭਲਾਈ ਸਕੀਮਾਂ ਚਲਾਉਣੀਆਂ ਨੇ। ਤਾਂ ਜਿਹੜਾ ਸਭ ਤੋਂ ਪਹਿਲਾਂ ਅਸੀਂ ਆਜ਼ਾਦੀ ਤੋਂ ਬਾਅਦ ਦਾ ਜਿਹੜਾ ਬਜਟ ਦੀ ਗੱਲ ਕਰੀਏ ਤਾਂ 26 ਨਵੰਬਰ 1947 ਨੂੰ ਆਜ਼ਾਦ ਭਾਰਤ ਦਾ ਪਹਿਲਾ ਬਜਟ ਹੈ ਜਿਹੜਾ ਆਰ.ਕੇ. ਸ਼ਨਮੁਖਮ ਚੈਟੀ ਨੇ ਪੇਸ਼ ਕੀਤਾ ਸੀ ਅਤੇ ਇਹ ਹੁਣ ਲਗਾਤਾਰ ਜਿਹੜਾ ਜਾਰੀ ਹੈ। ਤਾਂ ਉੱਥੇ ਜੇਕਰ ਦੇਖਿਆ ਜਾਵੇ ਕਿ ਬਜਟ ਦੀ ਕੀ ਲੋੜ ਪੈਂਦੀ ਹੈ, ਕੀ ਕੀ ਉਮੀਦਾਂ ਹੁੰਦੀਆਂ ਨੇ, ਤਾਂ ਮਹਿੰਗਾਈ ਦੇ ਦੌਰ ਵਿੱਚ ਵੱਡੀ ਰਾਹਤ ਦੀ ਉਮੀਦ ਹੁੰਦੀ ਹੈ। ਜਿੱਥੇ ਅਸੀਂ ਅਕਸਰ ਦੇਖਦੇ ਹਾਂ ਕਿ ਜਦੋਂ ਵਿੱਤੀ ਸਾਲ ਚੱਲ ਰਿਹਾ ਹੁੰਦਾ, ਵਿੱਤੀ ਵਰ੍ਹਾ ਚੱਲ ਰਿਹਾ ਹੁੰਦਾ, ਤਾਂ ਉਸ ਵਿੱਚ ਬਹੁਤ ਸਾਰੀਆਂ ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ ਤੇ ਬਹੁਤ ਸਾਰੇ ਜਿਹੜੇ ਆ ਟੈਕਸਾਂ ਤੇ ਡਰ ਹੁੰਦਾ ਲੋਕਾਂ ਨੂੰ ਕਿ ਸਾਡੇ ਤੇ ਆਹ ਟੈਕਸ ਨਾ ਲੱਗ ਜਾਵੇ, ਇਹ ਨਾ ਮਹਿੰਗਾ ਹੋ ਜਾਵੇ। ਉਸ ਦੇ ਚੱਲਦਿਆਂ ਜਦੋਂ ਇਹ ਬਜਟ ਆ ਜਾਂਦਾ ਹੈ ਤਾਂ ਹਾਂ ਕੁਝ ਜਦੋਂ ਬਜਟ ਪੇਸ਼ ਹੋ ਜਾਂਦਾ ਹੈ ਤਾਂ ਕੁਝ ਕਿਤੇ ਨਾ ਕਿਤੇ ਸਾਹ ਜਿਹੜਾ ਸੁੱਖ ਦਾ ਸਾਹ ਲੋਕਾਂ ਨੂੰ ਜ਼ਰੂਰ ਆਉਂਦਾ ਹੈ ਕਿ ਚਲੋ ਭਾਈ ਕੋਈ ਚੰਗਾ ਜਿਹੜਾ ਨਵਾਂ ਟੈਕਸ ਤਾਂ ਨਹੀਂ ਲੱਗਿਆ। ਅਕਸਰ ਅਸੀਂ ਇਹ ਗੱਲ ਸੁਣਦੇ ਹਾਂ ਜਦੋਂ ਬਜਟ ਪੇਸ਼ ਹੋ ਜਾਂਦਾ ਹੈ। ਤਾਂ ਇਸੇ ਦੇ ਚੱਲਦਿਆਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਦੇਸ਼ ਦੇ ਮੱਧ ਵਰਗ ਨੂੰ ਬਜਟ ਤੋਂ ਵੱਡੀ ਉਮੀਦ ਹੈ ਅਤੇ ਉਹ ਵੱਧ ਰਹੀ ਮਹਿੰਗਾਈ ਦੇ ਦੌਰ ਵਿੱਚ ਵੱਡੀ ਰਾਹਤ ਦੀ ਉਮੀਦ ਕਰ ਰਿਹਾ। ਬਜਟ ਵਿੱਚ ਕੀ ਕੀ ਘੋਸ਼ਣਾਵਾਂ ਕੀਤੀਆਂ ਜਾਣਗੀਆਂ, ਇਹ ਤਾਂ ਵਿੱਤ ਮੰਤਰੀ ਦੇ ਬਜਟ ਭਾਸ਼ਣ ਤੋਂ ਬਾਅਦ ਹੀ ਪਤਾ ਲੱਗੇਗਾ। ਅਸੀਂ ਤੁਹਾਨੂੰ ਇੱਥੇ ਦੁਨੀਆ ਦੇ ਸਭ ਤੋਂ ਪਹਿਲੇ ਬਜਟ ਬਾਰੇ ਦੱਸਿਆ ਹੈ ਤੇ ਦੁਨੀਆ ਵਿੱਚ ਸਭ ਤੋਂ ਪਹਿਲਾ ਬਜਟ ਕਿੱਥੇ ਪੇਸ਼ ਹੋਇਆ ਉਹ ਵੀ ਤੁਹਾਨੂੰ ਦੱਸ ਦਿੱਤਾ ਹੈ। ਤੇ ਹੁਣ ਜੋ 1 ਫਰਵਰੀ ਨੂੰ 2 ਤੋਂ 3 ਦਿਨਾਂ ਵਿੱਚ ਜਿਹੜਾ ਬਜਟ ਪੇਸ਼ ਹੋਣ ਜਾ ਰਿਹਾ, ਉਸ ਬਾਰੇ ਹੁਣ ਕਿਤੇ ਨਾ ਕਿਤੇ ਵੱਡੀਆਂ ਤਿਆਰੀਆਂ ਜਿਹੜੀਆਂ ਜ਼ੋਰਾਂ ਸ਼ੋਰਾਂ ਤੇ ਚੱਲ ਰਹੀਆਂ ਨੇ ਤੇ ਉੱਥੇ ਹੀ ਲੋਕਾਂ 'ਚ ਵੀ ਵੱਡੀਆਂ ਉਮੀਦਾਂ ਨੇ ਕਿ ਜੋ ਮੋਦੀ ਸਰਕਾਰ ਜਾਣੀ ਕਿ ਬੀਜੇਪੀ ਦੀ ਸਰਕਾਰ ਹੈ ਜਿਹੜੀ ਉਹ ਨਵੀਂ ਬਣੀ ਹੈ, ਤੀਜੀ ਵਾਰ ਵੱਡਾ ਮੌਕਾ ਮਿਲਿਆ ਸਰਕਾਰ ਨੂੰ, ਉਹ ਲੋਕਾਂ ਲਈ ਹੁਣ ਕੀ ਪੈਕੇਜ ਲੈ ਕੇ ਆਏਗੀ, ਕੀ ਬਜਟ ਵਿੱਚ ਰੱਖੇਗੀ। ਖਾਸ ਕਰਕੇ ਗੱਲ ਕਰੀਏ ਮਹਿਲਾਵਾਂ ਦੀ, ਮਹਿਲਾਵਾਂ, ਬਜ਼ੁਰਗ, ਨੌਜਵਾਨ ਅਤੇ ਸਿਹਤ ਸਹੂਲਤਾਂ ਨੂੰ ਲੈ ਕੇ ਤਾਂ ਇਹ ਵੱਡੇ ਮੁੱਦੇ ਹੁੰਦੇ ਨੇ ਜਿਹੜੇ ਅਕਸਰ ਲੋਕ ਉਡੀਕਦੇ ਨੇ ਕਿ ਇਹਨਾਂ ਤੇ ਕੁਝ ਨਾ ਕੁਝ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਜ਼ਰੂਰ ਮਿਲਣੀ ਚਾਹੀਦੀ ਹੈ। ਜਿਸ ਕਰਕੇ ਸਭ ਤੋਂ ਅਹਿਮ ਗੱਲ ਜਿਹੜੀ ਇਸ ਵਾਰ ਦੇਖੀ ਜਾ ਰਹੀ ਹੈ ਉਹ ਹੈ ਬੇਰੁਜ਼ਗਾਰੀ ਨੂੰ ਦੂਰ ਕਰਨਾ। ਬੇਰੁਜ਼ਗਾਰੀ ਦੇ ਲਈ ਕੀ ਸਰਕਾਰ ਕਦਮ ਚੁੱਕੇਗੀ, ਇਹ ਤਾਂ ਹੁਣ ਬਜਟ ਜਦੋਂ ਪੇਸ਼ ਹੋਏਗਾ ਉਹ ਸਭ ਕੁਝ ਸਾਹਮਣੇ ਆਵੇਗਾ। ਤੇ ਦੂਜਾ ਬਜ਼ੁਰਗਾਂ ਦੀ ਗੱਲ ਕਰੀਏ, ਬਜ਼ੁਰਗਾਂ ਦੀ ਦੇਖਭਾਲ ਦੀ ਗੱਲ ਕਰੀਏ ਤਾਂ ਲਗਾਤਾਰ ਬਹੁਤ ਸਾਰੇ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ ਕਿ ਬਜ਼ੁਰਗਾਂ ਨੂੰ ਜਿਹੜਾ ਕਿ ਸਾਂਭਣ ਵਾਲਾ ਕੋਈ ਨਹੀਂ ਹੈ ਤੇ ਇਸੇ ਦੇ ਚੱਲਦਿਆਂ ਬਹੁਤ ਸਾਰੇ ਬਜ਼ੁਰਗ ਜਿਹੜੇ ਆ ਉਹ ਅਜਾਈਂ ਰੁਲਦੇ ਫਿਰ ਰਹੇ ਨੇ ਤੇ ਉਹਨਾਂ ਦੇ ਲਈ ਕੋਈ ਨਾ ਕੋਈ ਬੜਾ ਕਦਮ ਜਿਹੜਾ ਸਰਕਾਰ ਨੂੰ ਚੁੱਕਣਾ ਚਾਹੀਦਾ ਹੈ। ਤੇ ਉੱਥੇ ਹੀ ਸਿਹਤ ਸਹੂਲਤਾਂ ਦੀ ਗੱਲ ਕਰੀਏ, ਸਿਹਤ ਸਹੂਲਤਾਂ ਨੂੰ ਲੈ ਕੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰੀਆਂ ਬਿਮਾਰੀਆਂ ਲਗਾਤਾਰ ਵੱਧ ਰਹੀਆਂ ਨੇ। ਬਹੁਤ ਸਾਰੇ ਜਿਹੜਾ ਅਜਿਹੀਆਂ ਭਿਆਨਕ ਬਿਮਾਰੀਆਂ ਦਾ ਜਿਹੜੇ ਲੋਕ ਸਾਹਮਣਾ ਕਰ ਰਹੇ ਨੇ ਕਿ ਉਹਨਾਂ ਨੂੰ ਆਪਣੀ ਅਜਾਈਂ ਜਾਨ ਗਵਾਉਣੀ ਪੈ ਰਹੀ ਹੈ ਤੇ ਚੰਗੇ ਤਰੀਕੇ ਨਾਲ ਉਹਨਾਂ ਨੂੰ ਸਿਹਤ ਸਹੂਲਤਾਂ ਨਹੀਂ ਮਿਲ ਰਹੀਆਂ। ਇਸ ਤੇ ਵੱਡਿਆ ਜਿਹੜਾ ਲੋਕ ਵਿਚਾਰ ਵਟਾਂਦਰਾ ਕਰ ਰਹੇ ਆ ਕਿ ਇਸ ਤੇ ਕੀ ਕਦਮ ਚੁੱਕਿਆ ਜਾਏਗਾ। ਤੇ ਅੱਗੇ ਵਧਦੇ ਹਾਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ। ਸਿੱਖਿਆ ਇਸ ਵਾਰ ਤਾਂ ਖਾਸ ਕਰਕੇ ਜੇਕਰ ਗੱਲ ਕਰੀਏ 22 ਤੋਂ ਤੇ 23 ਦੀ ਗੱਲ ਕਰੀਏ ਤਾਂ ਇੱਕ ਜਿਹੜਾ ਡਾਟਾ ਸਾਹਮਣੇ ਆਇਆ, ਉਸ ਨੇ ਤਾਂ ਹੈਰਾਨ ਹੀ ਕਰਕੇ ਰੱਖ ਦਿੱਤਾ ਕਿ ਵੱਡੀ ਗਿਣਤੀ ਵਿੱਚ ਜਿਹੜੇ ਬੱਚੇ ਨੇ ਉਹ ਸਕੂਲ ਛੱਡ ਗਏ ਨੇ, ਪੜ੍ਹਨਾ ਹੀ ਛੱਡ ਗਏ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਹੱਦ ਤੱਕ ਹੁਣ ਤਿਆਰੀ ਕਰਨੀ ਪਏਗੀ ਸਿੱਖਿਆ ਨੂੰ ਹੋਰ ਪ੍ਰਫੁੱਲਤ ਕਰਨ ਲਈ, ਯਾਨੀ ਕਿ ਪੜ੍ਹਾਈ ਨੂੰ ਹੋਰ ਪ੍ਰਫੁੱਲਤ ਕਰਨ ਦੇ ਲਈ, ਜਿੱਥੇ ਅਸੀਂ ਦੇਖ ਰਹੇ ਹਾਂ ਕਿ ਬਹੁਤ ਸਾਰਾ ਨੌਜਵਾਨੀ ਵਿੱਚ ਕਰੇਜ ਆ ਕਿ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਨਾ, ਵਿਦੇਸ਼ਾਂ ਵਿੱਚ ਜਾ ਕੇ ਰੁਜ਼ਗਾਰ ਜਾਂ ਕੰਮ ਕਰਾਂਗੇ। ਪਰ ਉਧਰ ਜਿੱਥੇ ਨੌਜਵਾਨੀ 'ਚ ਇਹ ਕਰੇਜ ਚੜਿਆ ਹੋਇਆ, ਤਾਂ ਉਧਰ ਬਹੁਤ ਸਾਰੇ ਬੱਚੇ ਆ ਜਿਹੜੇ ਸਕੂਲ ਛੱਡ ਗਏ, ਜਿਸ ਦੇ ਚੱਲਦਿਆਂ ਕਿਤੇ ਨਾ ਕਿਤੇ ਇਹ ਵੀ ਇੱਕ ਵੱਡਾ ਚਿੰਤਾ ਦਾ ਵਿਸ਼ਾ ਬਣ ਰਿਹਾ। ਤੇ ਬਜਟ ਤੇ ਹੀ ਹੁਣ ਦੇਖਣਾ ਹੋਏਗਾ ਕਿ ਸਿੱਖਿਆ ਦੇ ਲਈ ਕੀ ਸਰਕਾਰ ਰੱਖੇਗੀ। ਤਾਂ ਜਦੋਂ 1 ਫਰਵਰੀ ਨੂੰ 11 ਵਜੇ ਭਾਸ਼ਣ ਸ਼ੁਰੂ ਹੋਏਗਾ ਤਾਂ ਉਸ ਤੋਂ ਬਾਅਦ ਦੇਖਾਂਗੇ ਕਿ ਕੀ ਕੁਝ ਆ ਜਿਹੜਾ ਬਜਟ 'ਚ ਲੋਕਾਂ ਦੇ ਲਈ ਆ ਰਿਹਾ ਹੈ ਤੇ ਕੀ ਉਮੀਦਾਂ ਤੇ ਕਿੰਨਾ ਬਜਟ ਇਹ ਖਰਾ ਉਤਰੇਗਾ।